ਤਾਂ ਉੱਧਰ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਬਸੰਤ ਪੰਚਮੀ ਦੇ ਸਾਲਾਨਾ ਜੋੜ ਮੇਲ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚੇ ਨੇ ਤੇ ਉੱਥੇ ਉਹਨਾਂ ਦੇ ਵੱਲੋਂ ਨਵੇਂ ਬਣੇ ਲੰਗਰ ਹਾਲ ਦਾ ਉਦਘਾਟਨ ਵੀ ਕੀਤਾ ਗਿਆ। ਸੋ ਦੱਸ ਦਈਏ ਕਿ ਬਸੰਤ ਪੰਚਮੀ ਮੌਕੇ ਸੰਗਤਾਂ ਨੂੰ ਗੁਰਦੁਆਰਾ ਸਾਹਿਬ ਮੱਥਾ ਟਿਕਾਉਣ ਦੇ ਲਈ ਇਲੈਕਟ੍ਰੋਨਿਕ ਵਾਹਨਾਂ ਨੂੰ ਵੀ ਰਵਾਨਾ ਕੀਤਾ ਹੈ। ਤਾਂ ਉਹਨਾਂ ਇਸ ਮੌਕੇ ਗੱਲਬਾਤ ਕਰਦਿਆਂ ਕਿਹਾ ਕਿ ਜਿਹੜਾ ਕੇਂਦਰ ਸਰਕਾਰ ਨੇ ਬਜਟ ਲਿਆਂਦਾ, ਉਸ ਦੇ ਵਿੱਚ ਪੰਜਾਬ ਦੇ ਲਈ ਕੁਝ ਨਹੀਂ ਕੀਤਾ ਹੈ, ਕਿਸਾਨਾਂ ਦੇ ਵਾਸਤੇ ਵੀ ਕੁਝ ਨਹੀਂ ਕੀਤਾ। ਇੱਥੋਂ ਤੱਕ ਕਿ ਜਿਹੜੇ ਦੇਸ਼ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਨੇ, ਉਹਨਾਂ ਨੂੰ ਅੰਨਦਾਤਾ ਕਿਹਾ ਜਾਂਦਾ ਹੈ, ਪਰ ਉਹਨਾਂ ਦੀਆਂ ਮੰਗਾਂ ਦੇ ਵੱਲ ਕੇਂਦਰ ਨੇ ਬਿਲਕੁਲ ਵੀ ਧਿਆਨ ਨਹੀਂ ਦਿੱਤਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਲਾਨਾ ਜੋੜ ਮੇਲਾ ਬਸੰਤ ਪੰਚਮੀ ਦਾ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਸ ਪਵਿੱਤਰ ਸਥਾਨ ਦੇ ਉੱਤੇ ਹਰ ਸਾਲ ਜੋੜ ਮੇਲੇ ਦੇ ਰੂਪ ਵਿੱਚ ਮਨਾਇਆ ਜਾਂਦਾ, ਕਿਉਂਕਿ ਇਹ ਜਿਹੜਾ ਮਹੀਨਾ ਆ, ਇਹਦੇ ਵਿੱਚ ਰੁੱਤ ਵੀ ਮੌਲਦੀ ਆ, ਬਨਸਪਤੀ ਵੀ ਮੌਲਦੀ ਆ ਤੇ ਗੁਰੂ ਸਾਹਿਬ ਜੀ ਨੇ ਸੰਕੇਤਕ ਤੌਰ ਦੇ ਉੱਤੇ ਗੁਰੂ ਦੇ ਸਿੱਖ ਨੂੰ ਵੀ ਸਤਿਗੁਰੂ ਜੀ ਨੇ ਆਦੇਸ਼ ਕੀਤਾ ਕਿ ਤੇਰਾ ਜਿਹੜਾ ਅੰਦਰ ਆ, ਕਿਉਂਕਿ ਪੋਹ ਦੇ ਮਹੀਨੇ ਤੋਂ ਬਾਅਦ ਠੰਡ ਹੁੰਦੀ ਆ, ਤੂੰ ਇਹ ਜਿਹੜਾ ਤੇਰਾ ਅੰਦਰ ਸ਼ਬਦ ਰੂਪੀ ਆ, ਇਹ ਵੀ ਮੌਲਣਾ ਚਾਹੀਦਾ। ਸੋ ਸਤਿਗੁਰੂ ਜੀ ਨੇ ਇਸ ਸਥਾਨ ਦੇ ਉੱਤੇ ਅਨੇਕਾਂ ਹੀ ਪ੍ਰਾਣੀਆਂ ਦੇ ਦੁੱਖ ਦੂਰ ਕੀਤੇ ਤੇ ਅੱਜ ਇਹ ਜੋੜ ਮੇਲੇ ਦੇ ਰੂਪ ਦੇ ਵਿੱਚ ਵੱਡੇ ਪੱਧਰ ਤੇ, ਮੈਂ ਹੁਣੇ ਹੀ ਸਵੇਰੇ 6:30 ਵਜੇ ਆਉਂਦਾ ਸੀ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਜਿਹੜੇ ਆ ਸੜਕਾਂ ਤੇ ਇਸ ਪਵਿੱਤਰ ਸਥਾਨ ਤੇ ਨਤਮਸਤਕ ਹੋ ਕੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਸ਼ੀਰਵਾਦ ਲੈਣ ਪਹੁੰਚਦੇ ਆ। ਸੋ ਗੁਰੂ ਚਰਨਾਂ 'ਚ ਅਰਦਾਸ ਵੀ ਆ, ਸਤਿਗੁਰੂ ਜੀ ਸਾਨੂੰ ਵੀ ਗੁਰਸ਼ਬਦ ਦੀ ਸੋਝੀ ਬਖਸ਼ਿਸ਼ ਕਰ, ਤਾਂ ਕਿ ਜਿਹੜੀ ਮਾਨਸਿਕਤਾ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਿੱਚ ਗਰਸੀ ਹੋਈ, ਈਰਖਾ 'ਚ ਗਰਸੀ ਹੋਈ, ਉਹ ਸਤਿਗੁਰੂ ਜੀ ਤੇਰੀ ਕਿਰਪਾ ਤੇ ਬਖਸ਼ਿਸ਼ ਦੀ ਪਾਤਰ ਬਣ ਕੇ ਸਮੁੱਚਾ ਜਿਹੜਾ ਸਤਿਗੁਰੂ ਜੀ ਨੇ ਸਾਨੂੰ ਆਦੇਸ਼ ਕੀਤਾ ਸੀ, ਹਰ ਕਾ ਨਾਮ ਧਿਆਇ ਕੇ ਹੋਹੁ ਹਰਿਆ ਭਾਈ, ਇਹ ਸਾਡਾ ਅੰਦਰ ਵੀ ਜਿਹੜਾ ਆ ਹਰਿਆ ਹੋ ਜਾਏ। ਸੋ ਮੈਂ ਅੱਜ ਇਸ ਜੋੜ ਮੇਲੇ ਦੇ ਰੂਪ ਦੇ ਵਿੱਚ ਮੇਰੇ ਸਾਥੀ ਸਰਦਾਰ ਸਰਜੀਤ ਸਿੰਘ ਗੜ੍ਹੀ ਐਗਜ਼ੈਕਟਿਵ ਮੈਂਬਰ, ਉਹਨਾਂ ਦੇ ਨਾਲ ਸਾਡੀ ਭੈਣ ਬੀਬੀ ਕੁਲਦੀਪ ਕੌਰ ਜੀ, ਮੇਰਾ ਪੁਰਾਣਾ ਸਾਥੀ ਤੇ ਨਵਾਂ ਵੀ ਕਹਿ ਲਵਾਂ, ਪੁਰਾਣਾ ਨਹੀਂ ਸਾਥੀ ਦਾ ਸਾਥੀ ਹੁੰਦੇ, ਸਰਦਾਰ ਜਰਨੈਲ ਸਿੰਘ ਕਰਤਾਰਪੁਰ, ਸਰਦਾਰ ਬਲਤੇਜ ਸਿੰਘ ਜੀ ਖੋਖ ਤੇ ਉਚੇਚੇ ਤੌਰ ਤੇ ਸੰਤ ਬਾਬਾ ਅਮਰੀਕ ਸਿੰਘ ਜੀ ਲਾਛੜੂ ਸਾਹਿਬ ਮੇਰੇ ਸਾਥੀ ਪਹਿਲਾਂ ਵੀ ਮੈਂਬਰ ਰਹੇ ਆ।
ਵਧਾਈ ਦਿੰਦਾ ਬਾਬਾ ਜੀ ਨੂੰ, ਕਿਉਂਕਿ 180 ਬਾਈ 80 ਦਾ ਜਿਹੜਾ ਲੰਗਰ ਹਾਲ ਸੀਗਾ ਉਹਦੇ ਵਿੱਚ ਇਹਨੇ ਵਾਧਾ ਕੀਤਾ ਸੰਗਤਾਂ ਦੀ ਆਮਦ ਨੂੰ ਦੇਖਦੇ ਹੋਏ। ਸੋ ਬਾਬਾ ਜੀ ਦਾ ਧੰਨਵਾਦ ਵੀ ਕਰਦਾ ਤੇ ਬੇਨਤੀ ਵੀ ਕਰਦਾ, ਕਿਉਂਕਿ ਇਹਨਾਂ ਕੋਲ ਸੇਵਾਵਾਂ ਬਹੁਤ ਆ, ਗੁਰੂ ਸਾਹਿਬ ਜੀ ਕਿਰਪਾ ਤੇ ਬਖਸ਼ਿਸ਼ ਕਰਕੇ ਇਹਨਾਂ ਨੂੰ ਦੇਹ ਅਰੋਗਤਾ ਤੰਦਰੁਸਤੀ ਬਖਸ਼ਿਸ਼ ਕਰਨ, ਤਾਂ ਕਿ ਜਿਹੜੇ ਕਾਰਜ ਗੁਰੂ ਘਰਾਂ ਦੇ ਉਹ ਸਮੇਂ-ਸਮੇਂ ਅਨੁਸਾਰ ਜਿਹੜੇ ਸੰਪੂਰਨ ਹੋ ਸਕਣ। ਇੱਕ ਸੰਗਤਾਂ ਦੀ ਭਾਰੀ ਆਮਦ ਨੂੰ ਦੇਖਦੇ ਹੋਏ ਕਈ ਵਾਰੀ ਐਕਸਪਲੋਇਟੇਸ਼ਨ ਬਹੁਤ ਹੁੰਦੀ ਆ, ਬਾਹਰ ਟੈਂਪੂਆਂ ਵਾਲੇ ਜਿਹੜੇ ਕਿਸੇ ਸਵਾਰੀ ਨੇ ਮੋਤੀ ਬਾਗ ਜਾਣਾ, ਹੋਰ ਆਲੇ ਦੁਆਲੇ ਕਿਸੇ ਨਮਸਕਾਰ ਕਰਨ ਜਾਣਾ, ਤੇ ਉਹ ਉਹਨਾਂ ਨੂੰ ਫਿਰ ਘੁੰਮਣ ਘੇਰੀਆਂ 'ਚ ਪਾ ਲੈਂਦੇ ਆ। ਤੇ ਅੱਜ ਦੋ ਜਿਹੜੇ ਆ ਓਪਨ ਤੌਰ ਦੇ ਉੱਤੇ, ਕਿਉਂਕਿ ਹੁਣ ਨਵੇਂ ਸਿਸਟਮ ਚਾਲੂ ਹੋ ਗਿਆ ਬੈਟਰੀਆਂ ਵਾਲੇ, ਉਹ ਅੱਜ ਦੋ ਜਿਹੜੀਆਂ ਗੱਡੀਆਂ ਸੰਗਤਾਂ ਦੀ ਆਮਦ ਲਈ, ਤਾਂ ਕਿ ਸੰਗਤਾਂ ਫ੍ਰੀ ਉਹਦੇ ਵਿੱਚ ਜਿਹੜੇ ਆ ਮੋਤੀ ਬਾਗ ਵੀ ਜਾ ਕੇ ਨਮਸਕਾਰ ਕਰ ਸਕਣ, ਉਹਨਾਂ ਦੇ ਵੀ ਅੱਜ ਰਸਮੀ ਤੌਰ ਤੇ ਉਹਨਾਂ ਨੂੰ ਸੜਕ ਦੇ ਉੱਤੇ ਚਾਲੂ ਕੀਤਾ। ਸੋ ਮੈਂ ਆਪਣੇ ਸਾਥੀਆਂ ਦਾ ਤੇ ਸੰਗਤ ਦਾ ਧੰਨਵਾਦ ਕਰਦਾ ਕਿ ਗੁਰੂ ਸਾਹਿਬ ਨੇ ਕਿਰਪਾ ਤੇ ਬਖਸ਼ਿਸ਼ ਕੀਤੀ, ਇਸ ਪੁਰਬ ਦੇ ਉੱਤੇ ਆ ਕੇ ਲੱਖਾਂ ਪ੍ਰਾਣੀ ਪਹਿਲਾਂ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਗੁਰੂ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਆਪਣੇ ਜੀਵਨ ਨੂੰ ਸਫਲਾ ਬਣਾ ਰਹੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। ਅੱਜ ਬਸੰਤ ਪੰਚਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਤੇ ਅਸੀਂ ਖੜੇ ਪਟਿਆਲਾ ਦੁੱਖਨਿਵਾਰਨ ਸਾਹਿਬ ਵਿਖੇ, ਜਿੱਥੇ ਅੱਜ ਲੋਕੀ ਸਵੇਰ ਤੋਂ ਹੀ ਆਪਣਾ ਮੱਥਾ ਟੇਕ ਰਹੇ। ਉਰੇ ਜਦੋਂ ਥੋੜ੍ਹਾ ਕੁਝ ਲੋਕੀ ਜੁੜੇ, ਉਹਨਾਂ ਤੋਂ ਪੁੱਛਦੇ ਆ ਜਿਹੜਾ ਅੱਜ ਬਸੰਤ ਪੰਚਮੀ ਦਾ ਤਿਉਹਾਰ ਆ, ਕਿਵੇਂ ਮਨਾ ਰਹੇ, ਦੱਸ ਦਿਓ।
ਗੁਰੂ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਜੋ ਇੱਥੇ ਉਹਨਾਂ ਨੇ ਬਖਸ਼ਿਸ਼ਾਂ ਕੀਤੀਆਂ ਇਸ ਸਥਾਨ ਦੇ ਉੱਤੇ, ਤੇ ਸੰਗਤਾਂ ਉਸ ਦਾ ਬਹੁਤ ਲਾਹਾ ਲੈਂਦੀਆਂ। ਗੁਰੂ ਮਹਾਰਾਜ ਜੀ ਦਾ ਜੋ ਹੁਕਮਨਾਮਾ ਸੰਗਤਾਂ ਦਰਸ਼ਨ ਕਰਦੀਆਂ ਇੱਥੇ ਪਿਆ ਹੈ। ਤੋ ਗੁਰੂ ਮਹਾਰਾਜ ਜੀ ਆਪ ਗੁਰੂ ਮਹਾਰਾਜ ਜੀ ਨੂੰ ਲਾਲ ਗਾਮ ਦੇ ਵਿੱਚ ਇੱਕ ਭਾਗਰਾਮ ਝੋਰ ਸੀ, ਉਹਨਾਂ ਬੇਨਤੀ ਕੀਤੀ ਵੀ ਸਰ, ਗੁਰੂ ਮਹਾਰਾਜ ਨੂੰ ਕਹਿੰਦੇ ਆ ਵੀ ਇੱਥੇ ਆਬਾਦੀ ਨਹੀਂ ਹੁੰਦੀ ਜੀ, ਤੋ ਆਬਾਦੀ ਹੋਵੇ ਜੀ। ਹੁਕਮ ਹੋਇਆ ਇੱਥੇ ਇਸ਼ਨਾਨ ਕਰ ਸੋ ਦੂਰ ਹੋਸੀ। ਸੋ ਇੱਥੇ ਦਿਨ ਖੋੜਸ ਮਾਘ ਸ਼ੁਕਲ ਪੰਚਮੀ 1728 ਸਭ ਸੰਗਤ ਕੋ ਖੁਸ਼ੀ ਕਰਤ ਪਏ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਭਾਗਰਾਮ ਝੋਰ ਬੇਨਤੀ ਕਰਤ ਪਏ ਜੀ, ਲਾਹਲ ਗਾਂਵ ਵਿੱਚ ਬਿਮਾਰੀ ਜਾਂਦੀ ਨਹੀਂ। ਸੱਚੇ ਸਾਹਿਬ ਸਫਾਬਾਦ ਤੇ ਉੱਠ ਕੇ ਲਾਲ ਗਾਂਵ ਦੇ ਪਹਾੜ ਉੱਪਰ ਕਰੀਬਨ 7-800 ਤੋੜ ਬੋਹੜ ਤਲੇ ਆਣ ਬਿਰਾਜ, ਇੱਥੇ ਬੋਹੜ ਦਾ ਦਰਖਤ ਹੁੰਦਾ ਸੀ, ਉੱਥੇ ਆ ਕੇ ਬਿਰਾਜਮਾਨ ਹੋਏ। ਹੁਣ ਤਾਂ ਚਲੋ ਉਹ ਨਿਸ਼ਾਨੀਆਂ ਖਤਮ ਹੋਈ ਜਾਂਦੀਆਂ ਦਿਨੋਂ ਦਿਨ। ਬੋਹੜ ਤਲੇ ਆਣ ਬਿਰਾਜਤ ਪਏ, ਟੋਬੜ ਮੈਂ ਚਰਨ ਧੋਤ ਪਏ। ਇਹ ਜਿਹੜਾ ਸਰੋਵਰ ਹੈ ਨਾ ਜੀ, ਉਸ ਟੋਬੇ ਦੇ ਵਿੱਚ ਜਦੋਂ ਚਰਨ ਧੋਏ ਗੁਰੂ ਮਹਾਰਾਜ ਨੇ, ਟੋਬੜ ਮੈਂ ਚਰਨ ਧੋਤ ਪਏ, ਹੁਕਮ ਹੋਇਆ ਇੱਥੇ ਇਸ਼ਨਾਨ ਕਰ ਸੋ ਦੂਰ ਹੋਸੀ, ਕੋਈ ਰੋਗ ਨਾ ਰਹਿਸੀ। ਤੋ ਇਹਨਾਂ ਨੇ ਇਸ਼ਨਾਨ ਕਰਨ ਦਾ ਜੋ ਇੱਥੇ ਬਸੰਤ ਪੰਚਮੀ ਕਾ ਇਸ਼ਨਾਨ ਕਰਿਆ, ਉਸ ਨੂੰ ਸਭ ਤੀਰਥੋਂ ਕਾ 68 ਤੀਰਥਾਂ ਦਾ ਫਲ ਇੱਥੇ ਪ੍ਰਾਪਤ ਹੋਊਗਾ। ਤੋ ਇਸ ਤਰ੍ਹਾਂ ਦੇ ਨਾਲ ਗੁਰੂ ਮਹਾਰਾਜ ਨੇ ਅਪਾਰ ਬਖਸ਼ਿਸ਼ਾਂ ਕਰਕੇ ਇੱਥੇ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ। ਸੰਗਤਾਂ ਬਹੁਤ ਆਨੰਦਿਤ ਹੁੰਦੀਆਂ, ਉਤਸ਼ਾਹਿਤ ਹੁੰਦੀਆਂ, ਆਨੰਦ ਲੈਂਦੀਆਂ ਇਸ ਸਥਾਨ ਦਾ। ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਲਈ ਦੂਰੋਂ ਦੂਰੋਂ ਕਿੱਥੋਂ ਕਿੱਥੋਂ ਸੰਗਤਾਂ ਪਹੁੰਚਦੀਆਂ। ਤੋ ਇਹ ਬਸੰਤ ਪੰਚਮੀ ਦਾ ਦਿਹਾੜਾ ਬਹੁਤ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ ਤੇ ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਨੀਆ।
ਦੁੱਖ ਨਿਵਾਰਨ ਸਾਹਿਬ ਬਸੰਤ ਪੰਚਮੀ ਦਾ ਤਿਉਹਾਰ ਮਨਾਇਆ, ਮਾਨਤਾ ਕੀ ਹੈ? ਬਸੰਤ ਪੰਚਮੀ ਦਾ ਤਿਉਹਾਰ ਕਿਵੇਂ ਮਨਾਇਆ ਜਾਂਦਾ?
ਬਹੁਤ ਜ਼ਿਆਦਾ, ਅੱਜ ਇੰਨਾ ਜ਼ਿਆਦਾ ਇਕੱਠ ਹੈ, ਸਾਨੂੰ ਖੁਦ ਨੂੰ ਵੀ 1-1 2-2 ਕਿਲੋਮੀਟਰ ਕਾਰ ਅਸੀਂ ਪਾਰਕ ਕਰਕੇ ਆਏ ਹਾਂ। ਸੋ ਇੰਨਾ ਜ਼ਿਆਦਾ ਇਕੱਠ ਹੈ ਔਰ ਵਾਹਿਗੁਰੂ ਨੇ ਸਾਰੀ ਸੰਗਤਾਂ ਨੂੰ ਬੁਲਾਇਆ ਇੰਨੀ ਦੂਰੋਂ, ਤਾਂ ਹੀ ਅਸੀਂ ਆਏ ਹਾਂ, ਨਹੀਂ ਤਾਂ ਸਾਡੀ ਕਿੱਥੇ ਹਿੰਮਤ ਸੀ ਕਿ ਅਸੀਂ ਸਵੇਰੇ ਉੱਠ ਕੇ ਆਉਂਦੇ। ਸੋ ਸਵੇਰੇ 1 ਜਾਂ 2 ਵਜੇ ਤੋਂ ਹੀ ਸਾਰੀ ਸੰਗਤ ਇਕੱਠੀ ਹੋਈ ਹੋਈ ਹੈ। ਤੁਸੀਂ ਦੇਖੋ ਬਿਲਕੁਲ ਇੰਨਾ ਔਰ ਇੰਨਾ ਅੱਛਾ ਸਿਸਟਮ ਹੈ, ਬੜੀ ਸਿਸਟਮੈਟਿਕਲੀ ਸਾਰੇ ਜਣੇ ਮੱਥਾ ਟੇਕ ਰਹੇ ਹੈ, ਕਿਸੇ ਤਰ੍ਹਾਂ ਦਾ ਕੋਈ ਧੱਕੇਬਾਜ਼ੀ, ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਔਰ ਸਾਨੂੰ ਬਹੁਤ ਅੱਛਾ ਲੱਗਿਆ, ਸਾਨੂੰ ਵਾਹਿਗੁਰੂ ਨੇ ਸਾਨੂੰ ਬਹੁਤ ਅੱਛਾ ਦਿਨ ਦਿਖਾਇਆ ਅੱਜ।
ਜੇ ਆਪਾਂ ਗੱਲ ਕਰੀਏ ਦੁੱਖ ਨਿਵਾਰਨ ਸਾਹਿਬ ਦੀ, ਮਾਨਤਾ ਕੀ ਉਰੇ ਦੀ?
ਇਹਨਾਂ ਦੀ ਮਾਨਤਾ ਇਹੀ ਹੈ, ਜਿਵੇਂ ਭਾਜੀ ਨੇ ਦੱਸਿਆ ਹੈਗਾ ਹੈ ਕਿ ਇੱਥੇ ਆ ਕੇ ਸਾਰੇ ਦੁੱਖ ਰੋਗ ਜੋ ਬੱਚਿਆਂ ਦੇ ਕਸ਼ਟ ਜਾਂਦੇ ਨਹੀਂ ਸੀ, ਉਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਨੇ ਇਹ ਦਿਨ ਨਿਕਾਲਿਆ ਔਰ ਜੋ ਵੀ ਬੱਚਾ ਇੱਥੇ ਆ ਕੇ ਜੋ ਵੀ ਇੱਥੇ ਆ ਕੇ ਸੰਗਤ ਇਸ਼ਨਾਨ ਕਰੇਗੀ, ਉਹਦੇ ਸਾਰੇ ਦੁੱਖ ਰੋਗ ਕਸ਼ਟ ਕੱਟੇ ਜਾਣਗੇ, ਇਹੀ ਮਾਨਤਾ ਹੈ ਇਹਨਾਂ ਦੀ।
ਤਾਂ ਬਿਲਕੁਲ ਸਵੇਰੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਉਰੇ ਆਏ ਸੀ, ਉਹਨਾਂ ਨੇ ਵੀ ਲੋਕਾਂ ਨੂੰ ਬਸੰਤ ਪੰਚਮੀ ਮੁਬਾਰਕਾਂ ਦਿੱਤੀ। ਪਟਿਆਲੇ ਤੋਂ ANB ਲਈ ਕੇਸ਼ਵ ਕੁਮਾਰ ਕੀ ਰਿਪੋਰਟ।